ਸਤਿ ਸ਼੍ਰੀ ਅਕਾਲ ਜੀ, ਨਾਈਨ Pro Punjab ਦੇ ਨਾਲ ਜੁੜੇ ਹੋ ਤੇ ਇਸ ਵੇਲੇ ਤਰਨਤਾਰਨ ਦੇ ਵਿੱਚ ਜਿਹੜਾ ਵਾ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਜਿਹੜਾ ਮਾਹੌਲ ਪੂਰਾ ਗਰਮ ਹੈ। ਸਾਰੀਆਂ ਪਾਰਟੀਆਂ ਪੱਬਾਂ ਭਾਰ ਹੋਈਆਂ ਪਈਆਂ ਨੇ, ਆਪਣੇ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਵਾਸਤੇ ਜ਼ੋਰ ਲੱਗਾ ਪਿਆ ਵਾ। ਇਸੇ ਤਹਿਤ ਗੱਲਬਾਤ ਕਰਨ ਲਈ ਪੁੱਜੇ ਹਾਂ ਵਾਰਡ ਨੰਬਰ ਪੰਦਰਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਮੈਡਮ ਗਗਨਦੀਪ ਕੌਰ ਜੀ ਮੈਦਾਨ ਦੇ ਵਿੱਚ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਡਮ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਸਾਡੇ ਚੈਨਲ ਤੇ।
ਹਾਂਜੀ, thank you ਜੀ, ਤੁਹਾਡਾ ਵੀ ਬਹੁਤ ਸਵਾਗਤ ਆ ਸਾਡੇ ਘਰ ਆਇਆ। ਮੇਰਾ ਨਾਮ ਗਗਨਦੀਪ ਕੌਰ ਹੈ, ਮੈਂ ਵਾਰਡ ਨੰਬਰ ਪੰਦਰਾਂ ਦੀ ਰਹਿਣ ਵਾਲੀ ਹਾਂ ਤੇ ਮੈਂ ਆਮ ਆਦਮੀ ਪਾਰਟੀ ਵੱਲੋਂ ਅੱਜ ਚੋਣ ਜ- ਲੜਨ ਜਾ ਰਹੀ ਹਾਂ।
ਮੈਡਮ, ਅਗਰ ਗੱਲ ਕੀਤੀ ਜਾਵੇ ਤੇ ਅਕਸਰ ਦੇਖਿਆ ਜਾ ਰਿਹਾ ਹੈ ਕਿ ਹਰੇਕ ਵਾਰਡ ਦੇ ਵਿੱਚ ਦੋ ਜਾਂ ਦੋ ਤੋਂ ਵੱਧ ਜਿਹੜੇ ਉਮੀਦਵਾਰ ਹਰੇਕ ਪਾਰਟੀ ਦੇ ਆਪਣੀ ਆਪਣੀ ਦਾਅਵੇਦਾਰੀ ਲੈ ਕੇ ਪਾਰਟੀ ਹਾਈ ਕਮਾਂਡ ਕੋਲ ਪਹੁੰਚੇ ਨੇ। ਤੁਹਾਡੀ ਵੀ ਪਾਰਟੀ ਦੇ ਵਿੱਚ, ਤੁਹਾਡੇ ਵੀ ਵਾਰਡ ਦੇ ਵਿੱਚ ਇਸ ਤਰ੍ਹਾਂ ਹੋਇਆ ਹੋਵੇਗਾ?
ਹਾਂਜੀ, ਬਿਲਕੁਲ ਹੋਇਆ ਜੀ। ਸਾਡੇ ਖ- ਅ, ਨਾਲ ਲੜਨ ਲਈ ਬਹੁਤ ਜਾਣੇ ਖਲੋ ਗਏ ਨੇ, ਲੇਕਿਨ ਅਸੀਂ ਆਪਣੀ ਮਿਹਨਤ ਨੂੰ ਜਾਰੀ ਰੱਖਿਆ ਹੋਇਆ ਵਾ, ਉਮੀਦ ਰੱਖੀ ਹੋਈ ਆ ਕਿ ਜੋ ਅਸੀਂ ਮਿਹਨਤ ਕੀਤੀ ਆ ਇਸ ਵਾਰਡ ਵਿੱਚ, ਤਿੰਨ ਸਾਲ ਪੂਰੇ ਹੋ ਗਏ, ਅਸੀਂ ਪੂਰੀ ਮਿਹਨਤ ਕਰਦੇ ਪਏ ਆ। ਅਸੀਂ ਚਾਹੇ ਪਹਿਲਾਂ ਨਹੀਂ, ਅ, ਹਲੇ ਸਾਨੂੰ ਉਦੋਂ ਸਾਨੂੰ ਉਮੀਦ ਵੀ ਨਹੀਂ ਸੀ ਕਿ ਸਾਨੂੰ ਇਹ ਚੋਣ ਲੜਨ ਲਈ ਚੁਣਿਆ ਜਾਵੇਗਾ। ਉਦੋਂ ਸਿਰਫ ਅਸੀਂ ਇੱਕ ਸੇਵਾ ਸਮਝ ਕੇ ਹੀ ਸੇਵਾ ਹੀ ਕਰਦੇ ਪਏ ਸੀ, ਕਰਦੇ ਵੀ ਹਾਂ। ਇਹ ਸਾਰੇ ਲੋਕਾਂ ਨੂੰ ਪਤਾ ਵੀ ਆ, ਸ਼ਾਇਦ ਹੁਣ ਉਹਨਾਂ ਨੂੰ ਯਾਦ ਕਰਾਉਣ ਦਾ ਵੀ ਕੋਈ ਕਹਿੰਦੇ ਮੈਨੂੰ ਸਮਝਾਂ ਤਾਂ ਮੈਂ ਵੀ ਫਾਇਦਾ ਵੀ ਨਹੀਂ ਆ ਕਿ ਉਹਨਾਂ ਨੂੰ ਖੁਦ ਇਹ ਚੇਤਾ ਹੋਣਾ ਚਾਹੀਦਾ ਕਿ ਇਹ ਗਗਨਦੀਪ ਕੌਰ ਸਾਹਿਬ ਸਿੰਘ ਕਿੰਨੀ ਦੇਰ ਤੋਂ ਸਾਡੀ ਸੇਵਾ ਕਰਦੇ ਆ ਰਹੇ ਨੇ। ਇਸ ਲਈ ਮੈਨੂੰ ਉਹਨਾਂ ਤੋਂ ਉਮੀਦ ਵੀ ਆ ਕਿ ਕੁਝ ਲੋਕ ਇਦਾਂ ਦੇ ਵੀ ਨੇ ਜੋ ਥੋੜੇ ਨਹੀਂ ਉਮੀਦ ਦੇ ਰਹੇ, ਚਲੋ ਕੋਈ ਗੱਲ ਨਹੀਂ, ਫਿਰ ਵੀ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਾਂਗੀ ਕਿ ਉਹਨਾਂ ਨੂੰ ਵੀ ਜਲਦ ਤੋਂ ਜਲਦ ਇਹ ਪਤਾ ਲੱਗ ਚਲੇ ਕਿ ਮਿਹਨਤੀ ਲੋਕ ਕਿਹੜੇ ਨੇ ਤੇ ਕੌਣ ਸਾਡਾ ਸਾਥ ਦੇਣਗੇ।
ਮੈਡਮ, ਕਿਹੜੇ ਕਿਹੜੇ ਇਹੋ ਜਿਹੇ ਮੁੱਦੇ ਲੈ ਕੇ, ਕਿਹੜੇ ਇਹੋ ਜਿਹੇ ਕੰਮ ਨੇ ਤੁਹਾਡੀ ਵਾਰਡ ਦੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਲੋਕਾਂ ਦੇ ਵਿੱਚ ਆਪਣੀ ਕੈਂਪੇਨ ਨੂੰ ਅੱਗੇ ਲੈ ਕੇ ਜਾਓਗੇ, ਵਾਰਡ ਵਾਸੀਆਂ ਦੇ ਵਿੱਚ ਹੁਣ ਆਪਣੀ ਜਿਹੜੀ ਹੈ ਚੋਣ ਮੁਹਿੰਮ ਜਾਰੀ ਰੱਖੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਕਹਾਂਗੀ ਕਿ ਜਿਹੜੀ ਹੁਣ ਤੱਕ ਬਾਲਿਆਂ ਦੇ ਪੈਸੇ ਨਹੀਂ ਸੀ ਪਏ, ਕਾਫੀ ਦੇਰ ਦੇ ਹੀ ਸੀਗੇ, ਉਹ ਅਸੀਂ ਅਠਾਰਾਂ ਤੋਂ ਉੱਨੀ ਜਿਹੜੇ ਕੇਸ ਨੇ ਉਹ ਕਢਵਾ ਚੁੱਕੇ ਹਾਂ। ਉਹ ਬਕਾਇਦਾ ਸਬੂਤ ਵੀ ਹੈ, ਜਿਹੜੇ ਸਾਡੇ ਨਾਲ ਇਹ ਹੈਗੇ ਵੀ ਨੇ, ਰਲੇ ਵੀ ਨੇ, ਸਾਨੂੰ ਸਾਨੂੰ ਉਮੀਦ ਵੀ ਦਿੰਦੇ ਆ ਕਿ ਅਸੀਂ ਤੁਹਾਡੇ ਨਾਲ ਹੀ ਖੜੇ ਹਾਂ। ਦੂਸਰਾ ਗਲੀਆਂ ਨਾਲੀਆਂ, ਉਹ ਵੀ ਮਤਲਬ ਜਿਹੜੀਆਂ ਗਲੀਆਂ ਨੇ ਉਹ ਵੀ ਬਣ ਚੁੱਕੀਆਂ ਨੇਗੀਆਂ, ਕਾਫੀ ਕਾਫੀ ਬਣ ਚੁੱਕੀਆਂ ਤੇ ਕਾਫੀ ਰਹਿ ਗਈਆਂ ਨੇ, ਲੇਕਿਨ ਉਹ ਵੀ ਬਣ ਜਾਣਗੀਆਂ। ਤੀਸਰਾ ਨੰਬਰ ਸੀਵਰੇਜ ਦੀ ਪ੍ਰੋਬਲਮ ਜਿਹੜੀ ਕਈ ਸਾਲਾਂ ਤੋਂ ਚੱਲਦੀ ਆ ਰਹੀ ਸੀ, ਜਿਹਨੂੰ ਅੱਜ ਤੱਕ ਜਿੰਨੇ ਵੀ ਐਮਸੀ, ਚਲੋ ਮੈਂ ਕਿਸੇ ਨੂੰ ਮਾੜਾ ਨਹੀਂ ਕਵਾਂਗੀ, ਲੇਕਿਨ ਉਹਨਾਂ ਨੇ ਖੁਦ ਦੇਖਣਾ ਕੰਮ, ਐਮਸੀ ਦੇ ਵੀ ਕੰਮ ਦੇਖੇ ਜਾ ਰਹੇ ਹੁੰਦੇ ਆ ਨਾ ਵੀ ਉਹ ਕਿਹੜੇ ਕੰਮ ਕਰ ਰਿਹਾ ਵਾ ਤੇ ਕਿਹੜੇ ਕੰਮ ਨਹੀਂ ਕਰ ਰਿਹਾ। ਤੇ ਫਿਰ ਜਿਹੜੇ ਪਹਿਲੇ ਪੁਰਾਣੇ ਐਮਸੀ ਸੀ, ਇੰਨੇ ਸਾਲਾਂ ਤੋਂ ਜਿਹੜਾ ਇੰਨੀ ਸੀਵਰੇਜ ਦੀ ਸਫਾਈ ਨਹੀਂ ਸੀ ਹੋਈ, ਇੰਨਾ ਖਲਾ ਇੰਨਾ ਗੰਦ ਸੀ ਵਿੱਚ, ਉਹ ਸਾਫ਼ ਨਹੀਂ ਕਰਵਾ ਸਕੇ, ਸੀਵਰੇਜ ਨਹੀਂ ਚਲਾ ਸਕੇ ਸੀ। ਸਾਰੇ ਲੋਕ ਕਿੱਦਾਂ ਰਹਿੰਦੇ ਸੀ, ਗੰਦੇ ਪਾਣੀ ਵਿੱਚ ਕਿੱਦਾਂ ਉਹ ਰਹਿੰਦੇ ਸੀ, ਉਹ ਉਹੀ ਜਾਣਦੇ ਸੀ। ਸਭ ਤੋਂ ਮੇਨ ਕੰਮ ਉਹ ਅਸੀਂ ਮਤਲਬ ਸਾਡੀ ਪਾਰਟੀ ਵੱਲੋਂ ਕਰਵਾਇਆ ਗਿਆ ਵਾ।
ਅਕਸਰ ਹੀ ਦੇਖਿਆ ਜਾ ਰਿਹਾ ਹੈ ਕਿ ਵਿਰੋਧੀ ਪਾਰਟੀਆਂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਕਿ ਸੱਤਾਧਾਰੀ ਪਾਰਟੀ ਵੱਲੋਂ ਨਗਰ ਕੌਂਸਲ ਚੋਣਾਂ ਦੇ ਵਿੱਚ ਜਿਹੜਾ ਹੈ ਧੱਕੇਸ਼ਾਹੀ ਕੀਤੀ ਜਾ ਰਹੀ ਹੈ।
ਨਹੀਂ ਜੀ, ਬਿਲਕੁਲ ਨਹੀਂ, ਇਹ ਗੱਲ ਬਿਲਕੁਲ ਗਲਤ ਹੈ। ਦੇਖੋ, ਜੇ ਇਹ ਸਰਕਾਰ ਵੱਲੋਂ ਧੱਕਾਸ਼ਾਹੀ ਕੀਤੀ ਜਾਂਦੀ ਤਾਂ ਫਿਰ ਉਹਨਾਂ ਨੂੰ ਚੋਣ ਲੜਨ ਦਾ ਮੌਕਾ ਵੀ ਨਾ ਮਿਲਿਆ ਨਾ ਮਿਲਦਾ ਤੇ ਨਾ ਉਹਨਾਂ ਦੇ ਪੇਪਰ ਜਿਹੜੇ ਰੱਦ ਕੀਤੇ ਜਾਂਦੇ। ਪਰ ਇਹ ਬਿਲਕੁਲ ਅਫਵਾਹਾਂ ਨੇ ਜਿਹੜੇ ਲੋਕ ਜਿਹੜੇ ਨੇ ਉਡਾ ਰਹੇ ਨੇ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਧੱਕਾਸ਼ਾਹੀ ਕੋਈ ਕੋਈ ਨਹੀਂ ਹੋ ਰਹੀ। ਇਹ ਸਰਕਾਰ ਕੋਈ ਕਿਸੇ ਨਾਲ ਧੱਕਾਸ਼ਾਹੀ ਨਹੀਂ ਕਰਦੀ ਪਈ।
ਕਿਹੜੀ ਪਾਰਟੀ ਦੇ ਉਮੀਦਵਾਰ ਦੇ ਨਾਲ ਤੁਸੀਂ ਆਪਣੀ ਟੱਕਰ ਗਿਣਦੇ ਜੇ ਵਾਰਡ ਨੰਬਰ ਪੰਦਰਾਂ ਦੇ ਵਿੱਚ?
ਫਿਲਹਾਲ ਤਾਂ ਮੈਂ ਇੱਦਾਂ ਹੀ ਕਰਾਂਗੀ, ਸਾਰੇ ਭੈਣ ਭਰਾ ਹੀ ਹੁੰਦੇ ਆ, ਟੱਕਰ ਤਾਂ ਕਿਹੜੀ, ਲੇਕਿਨ ਟੱਕਰ ਹੁੰਦੀ ਆ ਮਿਹਨਤਾਂ ਦੀ। ਮਿਹਨਤ ਦਾ ਫਲ ਹਮੇਸ਼ਾ ਮਿੱਠਾ ਹੁੰਦਾ। ਅਸੀਂ ਅਸੀਂ ਕਿਹੜੀ ਟੱਕਰ ਲੈਣੀ ਆ? ਆਪਣੀ ਮਿਹਨਤ ਨਾਲ ਟੱਕਰ ਲੈਣੀ ਆ। ਕਿਸੇ ਭੈਣ ਭਰਾ ਕੋਈ ਟੱਕਰ ਨਹੀਂ ਲੈਣੀ ਅਸੀਂ ਕਿਸੇ ਨਾਲ, ਟੱਕਰ ਲੈਣੀ ਆ ਕੰਮ ਦੀ, ਮਿਹਨਤ ਦੀ, ਜੋ ਅੱਜ ਕੇ ਅਸੀਂ ਕਰ ਰਹੇ ਆ।
ਕੀ ਵਾਰਡ ਵਾਸੀਆਂ ਨੂੰ ਅਪੀਲ ਕਰਨੀ ਚਾਹੋਗੇ, ਆਖਿਰ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਵਾਰਡ ਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹੂੰਗੀ, ਇਹੀ ਮੈਸੇਜ ਕਰਨਾ ਚਾਹੂੰਗੀ ਕਿ ਅੱਜ ਮੇਰਾ ਸਮਾਂ ਆਇਆ, ਇੱਕ ਚੰਗੇ ਕੰਮ ਦਾ ਸਮਾਂ ਆਇਆ। ਤੁਸੀਂ ਇੱਕ ਚੰਗੇ ਐਮਸੀ ਨੂੰ ਚੁਣਨਾ ਵਾ, ਇਹ ਤੁਹਾਡੇ ਤੇ ਆ। ਪਰ ਮੈਂ ਚਾਹਾਂਗੀ, ਚਲੋ ਮੈਂ ਆਪਣੇ ਆਪ ਨੂੰ ਇਹ ਨਹੀਂ ਕਹਾਂਗੀ ਮੈਂ ਬਹੁਤ ਜ਼ਿਆਦਾ ਚੰਗੀ ਹਾਂ, ਪਰ ਮੈਂ ਇਹ ਤੁਹਾਨੂੰ ਦੱਸਾਂਗੀ ਕਿ ਅਸੀਂ ਵੀ ਗੁਰੂ ਨੂੰ ਮੰਨਦੇ ਹਾਂ, ਗੁਰੂ ਨੇ ਸਾਨੂੰ ਸੇਵਾ ਦਿੱਤੀ ਆ ਤੇ ਅਸੀਂ ਸੇਵਾ ਨਿਭਾਵਾਂਗੇ, ਆਪਣੀ ਮਿਹਨਤ ਨਾਲ ਨਿਭਾਵਾਂਗੇ, ਹਮੇਸ਼ਾ ਨਿਭਾਉਂਦੇ ਆਏ ਹਾਂ ਤੇ ਸਾਰਿਆਂ ਨੂੰ ਪਤਾ ਵੀ ਹੈ ਤੇ ਨਿਭਾਵਾਂਗੀ। ਮੈਂ ਇਹੀ ਅਪੀਲ ਕਰਾਂਗੀ ਕਿ ਸਾਰੇ ਅੱਜ ਮੇਰਾ ਸਾਥ ਦੇਣ।
ਮੈਡਮ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
Thank you ਜੀ, ਧੰਨਵਾਦ ਜੀ।
ਸੋ ਇਹ ਸਨ ਮੈਡਮ ਗਗਨਦੀਪ ਕੌਰ ਜੀ, ਵਾਰਡ ਨੰਬਰ ਪੰਦਰਾਂ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਚੋਣ ਮੈਦਾਨ 'ਚ ਨੇ। ਬਹੁਤ ਹੀ ਵਧੀਆ ਇਹਨਾਂ ਨੇ ਇੱਕ ਗੱਲ ਵੀ ਕਹੀ ਹੈ ਕਿ ਸਾਡੀ ਟੱਕਰ ਕਿਸੇ ਵੀ ਉਮੀਦਵਾਰ ਜਾਂ ਕਿਸੇ ਵੀ ਪਾਰਟੀ ਦੇ ਨਾਲ ਨਹੀਂ ਹੈ, ਸਿਰਫ ਤੇ ਸਿਰਫ ਵਿਕਾਸ ਕਾਰਜਾਂ ਦੇ ਨਾਲ ਹੈ, ਕੰਮਾਂ ਦੇ ਨਾਲ ਹੈ। ਉਹਨਾਂ ਕੰਮਾਂ ਨੂੰ ਦੇਖਦਿਆਂ ਹੋਇਆਂ ਉਹਨਾਂ ਨੇ ਦੱਸਿਆ ਹੈ ਕਿ ਪਾਰਟੀ ਨੇ ਵੀ ਇਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਵਾ। ਐਸੀਆਂ ਹੋਰ ਜਾਣਕਾਰੀਆਂ ਲੈਣ ਦੇ ਲਈ ਤੁਸੀਂ ਬਣੇ ਰਹੋ ਸਾਡੇ ਚੈਨਲ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ।